ਸਾਲ ਦੇ ਪਹਿਲੇ ਦਿਨ ਤੁਹਾਨੂੰ ਤਸਵੀਰਾਂ ਅਸੀਂ ਵਿਖਾਉਂਦੇ ਹਾਂ ਵੀ ਕਿਸ ਤਰ੍ਹਾਂ ਜਿਹੜੀਆਂ ਲੋਕਾਂ ਦੀ ਜਿਹੜੀ ਆ ਉਹ ਸੇਵਾ ਦੇ ਵਿੱਚ ਜਿਹੜੇ ਆ ਸੰਗਤ ਜਿਹੜੀ।
ਸੜਕ ਸੁਰੱਖਿਆ ਫੋਰਸ punjab ਕੀਮਤੀ ਜਾਨਾਂ ਬਚਾਉਣ ਲਈ ਵਚਨਬੱਧ 24 ਘੰਟੇ। ਸਿਰਫ ਇੱਕ ਸਾਲ ਵਿੱਚ ਸੜਕ ਹਾਦਸਿਆਂ ਵਿੱਚ ਹੋਣ ਵਾਲੀਆਂ ਮੌਤਾਂ ਵਿੱਚ ਲਗਭਗ 50% ਦੀ ਕਮੀ ਆਈ ਹੈ।
ਕੁਝ ਸਮਾਂ ਪਹਿਲਾਂ ਮੇਰੇ ਭਰਾ ਦਾ ਐਕਸੀਡੈਂਟ ਹੋਇਆ ਸੀ। ਸੜਕ ਸੁਰੱਖਿਆ ਫੋਰਸ ਨੂੰ ਕਾਲ ਕੀਤਾ 112 ਨੰਬਰ ਤੇ। ਵਿਦਇਨ 5 ਮਿੰਟਾਂ ਦੇ ਵਿੱਚ ਇਹਨਾਂ ਨੇ ਆ ਕੇ ਮੇਰੇ ਭਰਾ ਦੀ ਜਾਨ ਬਚਾਈ।
ਜੇ ਉਹ ਨਾ ਮੈਨੂੰ ਉੱਥੋਂ ਚੱਕਦੇ ਤਾਂ ਹੋ ਸਕਦਾ ਸੀ ਮੇਰੀ ਮੌਤ ਹੋ ਜਾਂਦੀ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਯਤਨਾਂ ਸਦਕਾ ਸਾਡਾ punjab ਬਣ ਰਿਹਾ ਹੈ ਰੰਗਲਾ punjab.
ਆ ਜੁਟੀ ਦਿਖਾਈ ਦੇ ਰਹੀ ਆ, ਕਿਉਂਕਿ ਸਿਵਲ ਹਸਪੀਟਲ ਫਿਰੋਜ਼ਪੁਰ ਵਿੱਚ ਖੜੇ ਆ, ਜਿੱਥੇ ਤੁਸੀਂ ਸਮਝ ਸਕਦੇ ਹੋ ਵੀ ਇੱਕ ਸੰਸਥਾ ਵੱਲੋਂ ਜਿਹੜੇ ਇੱਥੇ ਪੇਸ਼ੈਂਟ ਹੁੰਦੇ ਆ, ਜਿਹੜੇ ਦਾਖਲ ਹੁੰਦੇ ਆ, ਜਿਹੜੇ ਮਜਬੂਰ ਹੁੰਦੇ ਆ, ਜਿਨ੍ਹਾਂ ਨੂੰ ਤਾਜ਼ੀ ਰੋਟੀ ਜਿਹੜੀ ਆ ਉਹ ਨਹੀਂ ਮਤਲਬ ਕਿ ਕਾਫੀ ਦੇਰ ਨਾਲ ਮਿਲਦੀ ਹੈ, ਤੇ ਜਾਂ ਕਹਿ ਸਕਦੇ ਆ ਵੀ ਘਰੋਂ ਵੀ ਜਿਹੜੇ ਮਜਬੂਰ ਹੁੰਦੇ ਆ, ਰੋਟੀ ਤੋਂ ਜਿਹੜੇ ਲਾਚਾਰ ਹੁੰਦੇ ਆ, ਉਹਨਾਂ ਵਾਸਤੇ ਜਿਹੜੀ ਆ ਇੱਥੇ ਸੇਵਾ ਜਿਹੜੀ ਆ ਉਹ ਕੀਤੀ ਜਾ ਰਹੀ ਆ, ਜੋ ਆਪਣੇ ਆਪ ਦੇ ਵਿੱਚ ਇੱਕ ਸ਼ਲਾਘਾਯੋਗ ਕਦਮ ਜਿਹੜਾ ਉਹ ਦਿਖਾਈ ਦੇ ਰਿਹਾ, ਕਿਉਂਕਿ ਸਿਵਲ ਹਸਪੀਟਲ ਦੇ ਵਿੱਚ ਆ ਕੇ ਵੀ ਇਸ ਤਰ੍ਹਾਂ ਦੇ ਲੰਗਰ ਲਗਾਉਣਾ ਉਹ ਆਪਣੇ ਆਪ ਦੀ ਇੱਕ ਵੱਡੀ ਗੱਲ ਹੁੰਦੀ ਆ, ਕਿਉਂਕਿ ਸੜਕਾਂ ਤੇ ਲੰਗਰ ਲੱਗੇ ਤਾਂ ਬਹੁਤ ਤੁਸੀਂ ਦੇਖੇ ਹੋਣੇ ਆ, ਕਿਉਂਕਿ ਉੱਥੇ ਜਿਹੜੇ ਉਹ ਲੋਕ ਆ ਜਾਂਦੇ ਆ ਵੀ ਜਿਨ੍ਹਾਂ ਨੂੰ ਜ਼ਰੂਰਤ ਵੀ ਨਹੀਂ ਹੁੰਦੀ, ਲੇਕਿਨ ਉਸ ਤੋਂ ਬਾਵਜੂਦ ਵੀ ਉਹ ਲੰਗਰ ਦੀ ਜਿਹੜੀ ਆ ਸੇਵਾ ਉਹ ਉੱਥੇ ਲੈਂਦੇ ਦਿਖਾਈ ਦਿੰਦੇ ਆ। ਲੇਕਿਨ ਇੱਥੇ ਉਹ ਲੋਕ ਨੇ ਵੀ ਜਿਨ੍ਹਾਂ ਨੂੰ ਆਖਿਰ ਜ਼ਰੂਰਤ ਹੁੰਦੀ ਆ, ਜਿਸ ਕਰਕੇ ਇਹ ਜਿਹੜੀ ਲੰਗਰ ਸੇਵਾ ਇੱਥੇ ਸਿਵਲ ਹਸਪੀਟਲ ਵਿੱਚ ਲੱਗੀ ਹੈ ਅੱਜ, ਉਹ ਕਾਫੀ ਸ਼ਲਾਘਾਯੋਗ ਕਦਮ ਹੈ ਉਹ ਦੱਸਿਆ ਜਾ ਰਿਹਾ। ਅਸੀਂ ਗੱਲ ਕਰਦੇ ਹਾਂ, ਸਾਡੇ ਨਾਲ ਮੌਜੂਦ ਨੇ ਸੰਸਥਾ ਦੇ ਜਿਹੜੇ ਸੰਚਾਲਕ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਜੀ, ਕੀ ਮਕਸਦ ਹੈ ਜਿਹੜਾ ਤੁਸੀਂ ਅੱਜ ਇੱਥੇ ਪਹੁੰਚੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸ਼ਹੀਦ ਸਿੰਘ ਪਿੰਡ ਇਲਮੇਵਾਲਾ ਸਾਰੀਆਂ ਸੰਗਤਾਂ ਵੱਲੋਂ, ਫਿਰੋਜ਼ਪੁਰ ਦੀਆਂ ਸੰਗਤਾਂ, ਇਲਾਕਾ ਨਿਵਾਸੀ ਸੰਗਤਾਂ ਵੱਲੋਂ ਇੱਥੇ ਸਿਵਲ ਹਸਪਤਾਲ ਦੇ ਵਿੱਚ ਮਰੀਜ਼ਾਂ ਵਾਸਤੇ ਜਿਹੜਾ ਤਾਜ਼ਾ ਲੰਗਰ ਬਣਾ ਕੇ ਲੈ ਕੇ ਆਏ ਆ ਤੇ ਗੁਰਦੁਆਰਾ ਸਾਹਿਬ ਦੀ ਸੰਗਤ ਦੀ ਸੇਵਾ ਭਾਈ, ਇਹ ਸਾਰਿਆਂ ਦਾ ਪੁੰਨ ਦਾ ਕੰਮ ਹੈ। ਅੱਜ ਨਵੇਂ ਸਾਲ ਤੇ ਆਰੰਭ ਕੀਤਾ ਹੈ ਤੇ ਇਸੇ ਤਰ੍ਹਾਂ ਹੀ ਜਿਵੇਂ ਸੰਗਤ ਦਾ ਹੁਕਮ ਹੋਵੇਗਾ, ਜਿਸ ਤਰ੍ਹਾਂ ਵਾਰੀ ਲੱਗੇਗੀ, ਲੰਗਰ ਰੋਜ਼ ਲੈ ਕੇ ਆਇਆ ਕਰਾਂਗੇ, ਜਿਵੇਂ ਵੀ ਮਹਾਰਾਜ ਦਾ ਹੁਕਮ ਹੋਊਗਾ।
ਇਹ ਭਾਜੀ ਜਿਹੜੀ ਗੱਲ ਆਪਾਂ ਸੋਚਿਆ ਜਾਵੇ ਵੀ ਆਖਿਰ ਤੁਸੀਂ ਸਿਵਲ ਹਸਪੀਟਲ ਹੀ ਕਿਉਂ ਚੁਣਿਆ? ਕਿਉਂਕਿ ਬੜੀ ਜਗ੍ਹਾ ਹੁੰਦੀਆਂ, ਤੁਹਾਡੇ ਪਿੰਡ ਦੇ ਰਸਤੇ ਦੇ ਵਿੱਚ ਵੀ ਕਈ ਇਹੋ ਜਿਹੀਆਂ ਜਗ੍ਹਾ ਆਉਂਦੀਆਂ ਹੋਣੀਆਂ ਜਿੱਥੇ ਆਪਾਂ ਲੰਗਰ ਲਗਾ ਸਕਦੇ ਹਾਂ, ਸੇਵਾ ਕਰ ਸਕਦੇ ਹਾਂ, ਫਿਰ ਆਖਿਰ ਆਪਾਂ ਸਿਵਲ ਹਸਪੀਟਲ ਹੀ ਕਿਉਂ ਚੁਣਿਆ?
ਇਹਨਾਂ ਚੁਣਨ ਦਾ ਇਹ ਕਾਰਨ ਆ ਵੀ ਇੱਥੇ ਇੱਕ ਦੁਖੀ ਬੰਦੇ ਆਉਂਦੇ ਆ ਜੀ, ਉਹਨਾਂ ਨੂੰ ਮਗਰੋਂ ਲੰਗਰ ਪਾਣੀ ਦੇ ਪ੍ਰਬੰਧ ਨਹੀਂ ਹੋ ਸਕਦਾ ਤੇ ਇੱਥੇ ਲੰਗਰ ਦੀ ਸਹੀ ਵਰਤੋਂ ਇੱਥੇ ਹੀ ਹੋਣੀ ਚਾਹੀਦੀ ਤੇ ਉਹ ਅਸੀਂ ਸੋਚ ਕੇ ਇੱਥੇ ਲੈ ਆਏ। ਬਾਬਾ ਜੀ ਨੇ ਆਖਿਆ ਵੀ ਆਪਾਂ ਗਰੀਬ ਨੂੰ, ਅਮੀਰ ਨੂੰ, ਹਰੇਕ ਨੂੰ ਇੱਥੇ ਛਕਾਉਣਾ। ਦੁਖੀ ਪਰਿਵਾਰ ਆਉਂਦੇ ਆ, ਮਗਰੋਂ ਲੰਗਰ ਦੀ ਪਹੁੰਚ ਨਹੀਂ ਆਉਂਦੀ, ਰਾਤ ਨੂੰ ਕਈ ਵਾਰ ਲੰਗਰ ਨਹੀਂ ਮਿਲਦਾ, ਸਵੇਰੇ ਟਾਈਮ ਨਾਲ ਨਹੀਂ ਮਿਲਦਾ। ਠੀਕ ਹੈ, ਸਭ ਤੋਂ ਸਹੀ ਪੁਆਇੰਟ ਸਾਨੂੰ ਇਹ ਮਿਲ ਲੱਗਾ ਜਿਹੜੀ ਸਾਡੀ ਆਤਮਾ ਦੀ ਆਵਾਜ਼ ਸੀ, ਆਪਾਂ ਲੰਗਰ ਇੱਥੇ ਲਾਇਆ।
ਕੀ ਲੱਗਦਾ ਵੀ ਕਈ ਵਾਰ ਉਹ ਮਜਬੂਰ ਵੀ ਲੋਕ ਹੁੰਦੇ ਆ ਜਿਨ੍ਹਾਂ ਨੂੰ ਲੰਗਰ ਮਤਲਬ ਕਿ ਪ੍ਰਸ਼ਾਦਾ ਨਸੀਬ ਹੀ ਨਹੀਂ ਹੁੰਦਾ, ਫਿਰ ਇੱਥੇ ਆ ਕੇ ਉਹਨਾਂ ਨੂੰ ਜਿਹੜੇ
ਹਾਂਜੀ, ਇੱਥੇ ਬਿਲਕੁਲ ਵੀ ਸਹੀ ਯੂਜ਼ ਨੂੰ ਤੇ ਰੋਟੀ ਪਾਣੀ ਦਾ ਸਹੀ ਵਰਤੋਂ ਭਾਜੀ ਇੱਥੇ ਸਹੀ ਹੋ ਰਿਹਾ।
ਮਰੀਜ਼ਾਂ ਵਾਸਤੇ
ਤੇ ਮਰੀਜ਼ ਜਿਹੜੇ ਆ, ਮਰੀਜ਼।
ਕਈ ਘਰਾਂ 'ਚ ਨਹੀਂ ਲੰਗਰ ਪਕਾਉਣ ਵਾਲੇ ਹੁੰਦੇ, ਸਾਰਾ ਪਰਿਵਾਰ ਹੀ ਇੱਥੇ ਆ ਜਾਂਦਾ, ਇੱਕ ਦੋ ਜੀ ਹੁੰਦੇ ਆ, ਉਹਨਾਂ ਨੂੰ ਫਿਰ ਰੋਟੀ ਪਾਣੀ ਖਵਾ ਕੇ ਤੇ ਸਾਨੂੰ ਮਨ ਨੂੰ।
ਅੱਜ ਸਾਲ ਦੇ ਪਹਿਲੇ ਦਿਨ ਹੀ ਸਰ ਇਹ ਜਿਹੜਾ ਵੀ ਆਪਾਂ ਕਿਉਂ ਚੁਣਿਆ, ਮਤਲਬ ਕਿ ਕਿਉਂਕਿ ਅੱਗੇ ਪਿੱਛੇ ਵੀ ਜਿਹੜੀਆਂ ਲੋਕਾਂ ਜ਼ਰੂਰਤਾਂ ਤਾਂ ਹੁੰਦੀਆਂ, ਪਰ ਅੱਜ ਦਾ ਦਿਨ ਦਾ ਜਿਹੜਾ ਕਹਿ ਸਕਦੇ ਹਾਂ ਸਾਲ ਦੇ ਠੰਡ ਦਾ ਬਹੁਤ ਕਾਫੀ ਪ੍ਰਭਾਵ ਨਜ਼ਰ ਆ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਅੱਜ ਯੋਜਨਾ ਸ਼ੁਰੂ ਕੀਤੀ ਗਈ ਗੁਰਦੁਆਰਾ ਸ਼ਹੀਦਾਂ ਸਿੰਘ ਪਿੰਡ ਇਲਮੇ ਵਾਲੇ ਤੋਂ ਬਾਬਾ ਇੰਦਰ ਸਿੰਘ ਜੀ ਦੇ ਨਾਂ ਤੇ, ਇਹ ਅੱਜ ਉਪਰਾਲਾ ਤਦ ਕੀਤਾ ਗਿਆ ਕਿਉਂਕਿ ਸਾਲ ਦਾ ਪਹਿਲਾ ਦਿਨ ਆ। ਪਹਿਲੇ ਦਿਨ ਤੋਂ ਉਹਨਾਂ ਨੇ ਸ਼ੁਭ ਕੰਮ ਸ਼ੁਰੂ ਕੀਤਾ ਹੈ। ਗਰੀਬ ਜਨਤਾ ਵਾਸਤੇ ਇੱਥੇ ਲੰਗਰ ਲਾਇਆ ਜਾਵੇਗਾ। ਜਿੰਨਾ ਜਿੰਨਾ ਕੁਛ ਜਦੋਂ ਟਾਈਮ ਮਿਲੇਗਾ, ਜਿੰਨਾ ਚਿਰ ਜਿਹੜਾ ਟਾਈਮ ਦੇਣਗੇ ਸੰਗਤ ਇੱਥੋਂ ਦੇ ਪ੍ਰਬੰਧਕ, ਹਰ ਰੋਜ਼ ਲਾਇਆ ਜਾਏਗਾ ਜਾਂ ਜਿਸ ਦਿਨ ਵੀ ਟਾਈਮ ਮਿਲੇਗਾ ਉਹਨੇ ਦਿਨ ਇੱਥੇ ਲੰਗਰ ਲਾਇਆ ਜਾਏਗਾ, ਤਾਂ ਜੋ ਗਰੀਬ ਪਰਿਵਾਰ ਜੋ ਵੀ ਨੇ ਇਲਾਜ ਤੋਂ ਬੜੇ ਅਸਮਰੱਥ ਨੇ, ਤੋਂ ਲੰਗਰ ਵੀ ਉਹਨਾਂ ਨੂੰ ਨਸੀਬ ਨਹੀਂ ਹੁੰਦਾ ਕਈ ਵਾਰ ਖਾਣ ਨੂੰ ਪ੍ਰਸ਼ਾਦਾ, ਇੱਥੇ ਇਲਾਜ ਵੀ ਹੋਏਗਾ ਤੇ ਪੇਟ ਵੀ ਭਰਿਆ ਜਾਏਗਾ, ਸਾਰਾ ਕੁਝ ਇੰਤਜ਼ਾਮ
ਇਹ ਸੋਚ ਕੇ ਤੁਸੀਂ ਦੇਖ ਸਕਦੇ ਹੋ, ਜਿਹੜੀ ਸੋਚ ਕੇ ਤੁਸੀਂ ਦੇਖ ਸਕਦੇ ਹੋ ਗੱਡੀ ਦੇ ਉੱਤੇ ਜਿਹੜਾ ਲੰਗਰ ਇਹ ਲੈ ਕੇ ਆਏ ਨੇ ਵੀ ਉਹ ਖਾਸ ਤੌਰ ਤੇ ਉਹ ਲੋਕਾਂ ਨੂੰ ਜਿਹੜਾ ਇੱਥੇ ਦਿੱਤਾ ਜਾ ਰਿਹਾ ਵੀ ਜਿਨ੍ਹਾਂ ਨੂੰ ਇਹ ਲੰਗਰ ਦੀ ਜਿਹੜੀ ਆ ਕਾਫੀ ਜ਼ਰੂਰਤ ਹੁੰਦੀ ਹੈ, ਜ਼ਰੂਰਤਮੰਦ ਹੁੰਦੇ ਆ। ਇਸ ਕਰਕੇ ਜਿਹੜੇ ਲੋਕ ਹੈਗੇ ਆ ਵੀ ਇੱਥੇ ਜਿਹੜਾ ਵੀ ਆ ਕੇ ਲੰਗਰ ਵੀ ਜਿਹੜਾ ਖਾ ਰਹੇ ਨੇ। ਤੇ ਸਰ ਹੋਰ ਵੀ ਜੇ ਆਪਾਂ ਗੱਲ ਕੀਤੀ ਜਾਵੇ ਵੀ ਮਤਲਬ ਜਿਹੜੀ ਆ ਸੇਵਾ ਜਿਹੜੀ ਚੱਲਦੀ ਪਈ ਆ ਵੀ ਆਏ ਦਿਨ ਹੋਏਗੀ ਜਾਂ ਕੁਝ ਹੋਰ ਵੀ?
ਗੁਰਦੁਆਰਾ ਸ਼ਹੀਦਾਂ ਸਿੰਘ ਆ ਪਿੰਡ ਇਲਮੇਵਾਲ ਵਿਖੇ ਬਾਬਾ ਇੰਦਰ ਸਿੰਘ ਜੀ ਇਲਮੇ ਵਾਲੇ, ਜਿਨ੍ਹਾਂ ਦੇ ਨਾਮ ਤੇ ਉੱਥੇ ਫ੍ਰੀ ਲੈਬ ਵੀ ਚਲਾਈ ਜਾਂਦੀ ਹੈ। ਲੇਟੈਸਟ ਜਿੰਨੇ ਵੀ ਆਪਣੇ ਟੈਸਟ ਨੇ ਬਾਡੀ ਦੇ ਫ੍ਰੀ ਆਫ ਕਾਸਟ, ਕੁਛ ਫ੍ਰੀ ਆਫ ਕਾਸਟ ਕਰੀ ਜਾਂਦੇ ਆ, ਕੋਈ ਘੱਟ ਰੇਟਾਂ ਦਾ ਵੀ ਕੀਤੇ ਜਾਂਦੇ ਆ, ਵੀ ਨਾ ਨੋ ਮਾਰਜਨ ਤੇ ਕੀਤੇ ਜਾਂਦੇ ਟੈਸਟ ਉੱਥੇ ਬਿਲਕੁਲ ਫ੍ਰੀ। ਗੁਰਦੁਆਰਾ ਸ਼ਹੀਦ ਸ਼ਹੀਦਾਂ ਸਿੰਘ ਪਿੰਡ ਇਲਮੇਵਾਲ ਵਿਖੇ ਬਾਬਾ ਇੰਦਰ ਸਿੰਘ ਜੀ ਦੇ ਨਾਮ ਤੇ ਬਿਲਕੁਲ ਜੀ, ਨਿਸ਼ੁਲਕ ਸੇਵਾ ਕੀਤੀ ਜਾ ਰਹੀ ਹੈ ਜੀ, ਤਨੋਂ ਮਨੋਂ ਕੀਤੀ ਜਾ ਰਹੀ ਹੈ ਜੀ।
ਮਤਲਬ ਲੋਕਾਂ ਦੀ ਸੇਵਾ ਜਿਹੜੀ ਆ ਨਿਸ਼ੁਲਕ ਜਿਹੜੀ ਕੀਤੀ ਆ। ਇਹ ਜਿਹੜਾ ਤੁਸੀਂ ਉਪਰਾਲਾ ਤੁਸੀਂ ਦੇਖ ਸਕਦੇ ਹੋ ਵੀ ਭਾਵੇਂ ਮਤਲਬ ਕਿ ਬਾਬਾ ਜੀ ਵੱਲੋਂ ਜਿਹੜਾ ਕੀਤਾ ਜਾ ਰਿਹਾ, ਕਿਉਂਕਿ ਸੰਗਤ ਦੇ ਸਹਿਯੋਗ ਦੇ ਨਾਲ ਹੀ ਇਹ ਜਿਹੜੇ ਉਪਰਾਲੇ ਆ ਜਿਹੜੇ ਹੋ ਸਕਦੇ ਆ, ਕਿਉਂਕਿ ਉਸ ਤੋਂ ਬਗੈਰ ਜਿਹੜੇ ਆ ਇਹ ਜਿਹੜੇ ਉਪਰਾਲੇ ਨਹੀਂ ਹੋ ਸਕਦੇ। ਤੁਹਾਨੂੰ ਇਹ ਤਸਵੀਰਾਂ ਵਿਖਾਵਾਂਗੇ ਵੀ ਇਸ ਤਰ੍ਹਾਂ ਗੱਡੀ ਦੇ ਵਿੱਚ ਜਿਹੜਾ ਲੈ ਕੇ ਇੱਥੇ ਆਏ ਨੇ, ਸਿਵਲ ਹਸਪੀਟਲ ਪਹੁੰਚੇ ਨੇ ਤਾਂ ਕਿ ਉਹ ਲੋਕਾਂ ਨੂੰ ਜਿਹੜਾ ਵੀ ਉਹ ਪ੍ਰਸ਼ਾਦੇ ਖਵਾਏ ਜਾਣ ਵੀ ਜਿਨ੍ਹਾਂ ਜਿਹੜੇ ਮਜਬੂਰ ਹੁੰਦੇ ਨੇ ਤੇ ਜਿਹੜੇ ਮਤਲਬ ਕਿ ਜਿਨ੍ਹਾਂ ਨੂੰ ਇਸ ਟਾਈਮ ਗਰਮ ਰੋਟੀ ਜਾਂ ਕਹਿ ਸਕਦੇ ਆ ਤਾਜ਼ਾ ਰੋਟੀ ਜਾਂ ਪ੍ਰਸ਼ਾਦੇ ਨਹੀਂ ਖਾਣ ਨੂੰ ਨਸੀਬ ਹੁੰਦੇ, ਉਹਨਾਂ ਵਾਸਤੇ ਇਹ ਜ਼ਰੂਰਤਮੰਦਾਂ ਵਾਸਤੇ ਇਹ ਖਾਸ ਤੌਰ ਤੇ ਉਪਰਾਲਾ ਜਿਹੜਾ ਕੀਤਾ ਗਿਆ, ਜੋ ਆਪਣੇ ਆਪ ਦੇ ਵਿੱਚ ਵੱਡਾ ਉਪਰਾਲਾ ਜਿਹੜਾ ਦਿਖਾਈ ਦਿੰਦਾ, ਕਿਉਂਕਿ ਇਸ ਤਰ੍ਹਾਂ ਦੇ ਜਿਹੜਾ ਸਹਿਯੋਗ ਹੁੰਦਾ ਇਹ ਸ਼ਾਇਦ ਹੀ ਕੋਈ ਉਹ ਲੋਕ ਉਹ ਸਮਝ ਸਕਦੇ ਆ, ਕਿਉਂਕਿ ਜਿਨ੍ਹਾਂ ਵੱਲੋਂ ਵੀ ਜਿਹੜਾ ਇਸ ਤਰ੍ਹਾਂ ਦਾ ਸਹਿਯੋਗ ਕੀਤਾ ਜਾਂਦਾ ਉਹਨਾਂ ਦੀ ਮਨਸ਼ਾ ਇਹੀ ਹੁੰਦੀ ਆ ਵੀ ਆਮ ਗਰੀਬ ਲੋਕਾਂ ਦੇ ਜਿਹੜੇ ਜ਼ਰੂਰਤਮੰਦ ਲੋਕਾਂ ਦੇ ਜਿਹੜੇ ਮੂੰਹ ਦੇ ਵਿੱਚ ਇਹ ਦਾਣੇ ਜਾਣ, ਤਾਂ ਜੋ ਉਹ ਇਹ ਵੀ ਕਹਿ ਸਕਦੇ ਆ ਵੀ ਉਹ ਆਪਣਾ ਵੀ ਪੇਟ ਭਰ ਕੇ ਉਹ ਖਾ ਸਕਣ ਤੇ ਜੋ ਵੀ ਉਹਨਾਂ ਦੀ ਜ਼ਰੂਰਤ ਹੁੰਦੀ ਹੈ ਖਾਣੇ ਨੂੰ ਲੈ ਕੇ ਉਹਨੂੰ ਪੂਰੀ ਕਰ ਸਕਣ। ਵੀਰ, ਇੱਥੇ ਜਿਹੜਾ ਖਾਣਾ ਕਿੰਨਾ ਕੁ ਤੁਸੀਂ ਸਮਝਦੇ ਜ਼ਰੂਰੀ ਹੈ? ਮਤਲਬ
ਬਹੁਤ ਜ਼ਰੂਰੀ ਹੈ ਜੀ, ਚਾਹੀਦਾ ਸਾਰਿਆਂ ਨੂੰ ਖਾਣਾ।
ਅੱਜ ਤੁਸੀਂ ਇੱਥੇ ਆਏ ਹੋ, ਮਤਲਬ ਕਿ ਕੋਈ ਇਲਾਜ ਚੱਲਦਾ ਪਿਆ ਜੀ ਹਸਪਤਾਲ?
ਹਾਂਜੀ, ਮੇਰੇ ਘਰ ਦੇ ਦਾ ਆਪਰੇਸ਼ਨ ਹੋਇਆ ਹੈ, ਗੁੜੀਆ ਹੋਈ ਹੈ ਤੇ ਤਾਂ ਕਰਕੇ ਆਏ।
ਤੁਸੀਂ ਦੇਖ ਸਕਦੇ ਹੋ ਪੇਸ਼ੈਂਟ ਵੀ ਜਿਹੜੇ ਆ, ਮਰੀਜ਼ ਜਿਹੜੇ ਆ, ਉਹਨਾਂ ਦੇ ਪਰਿਵਾਰਕ ਜਿਹੜੇ ਇੱਥੇ ਦਾਖਲ ਸੀਗੇ, ਜਿਸ ਨੂੰ ਇਲਾਜ ਵਾਸਤੇ ਇੱਥੇ ਆਏ ਸੀ, ਤੇ ਇੱਥੇ ਜਦੋਂ ਪ੍ਰਸ਼ਾਦੇ ਮਿਲ ਜਾਂਦੇ ਆ ਤਾਂ ਉਹਨਾਂ ਵਾਸਤੇ ਵੀ ਜੇ ਇੱਕ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਹਿੰਦਾ, ਕਿਉਂਕਿ ਉਹਨਾਂ ਨੂੰ ਜ਼ਰੂਰਤ ਹੁੰਦੀ ਆ, ਕਿਉਂਕਿ ਦੂਰ ਤੋਂ ਜਿਹੜਾ ਇਲਾਜ ਕਰਵਾਉਣ ਵਾਸਤੇ ਇੱਥੇ ਜਿਹੜੇ ਪਹੁੰਚਦੇ ਆ, ਲੇਕਿਨ ਉਹ ਘਰੋਂ ਜਿਹੜੇ ਆ ਵੀ ਉਹ ਸੁਵਿਧਾ ਜਿਹੜੀ ਆ ਪੂਰੀਆਂ ਨਹੀਂ ਮਿਲਦੀਆਂ, ਜਿਸ ਕਰਕੇ ਜੋ ਜ਼ਰੂਰਤ ਹੁੰਦੀਆਂ ਉਹ ਇੱਥੋਂ ਜੇ ਪੂਰੀਆਂ ਹੋ ਜਾਣ ਤੇ ਉਹਦੇ ਵਰਗੀ ਕੋਈ ਰੀਸ ਨਹੀਂ ਹੁੰਦੀ। ਤੇ ਇਹ ਜਿਹੜਾ ਉਪਰਾਲਾ ਜਿਹੜਾ ਸੰਸਥਾ ਵੱਲੋਂ ਕੀਤਾ ਜਾ ਰਿਹਾ, ਆਪਣੇ ਆਪ ਦੇ ਵਿੱਚ ਵੀ ਇੱਕ ਸ਼ਲਾਘਾਯੋਗ ਜਿਹੜਾ ਕਦਮ ਹੈ ਵੀ ਉਹ ਜਿਹੜਾ ਦੇਖਣ ਨੂੰ ਮਿਲਦਾ ਪਿਆ, ਕਿਉਂਕਿ ਸਾਲ ਦੀ ਸ਼ੁਰੂਆਤ ਅਗਰ ਇਹੋ ਜਿਹੀ ਤਸਵੀਰਾਂ ਦੇ ਨਾਲ ਹੋਣ ਤੇ ਆਪਾਂ ਸਮਝ ਸਕਦੇ ਹਾਂ ਵੀ ਜਿਹੜੀ ਸਾਲ ਜਿਹੜਾ ਉਹ ਬਹੁਤ ਵਧੀਆ ਲੋਕਾਂ ਦਾ ਜਿਹੜਾ ਉਹ ਜਾਣ ਵਾਲਾ ਹੋਏਗਾ, ਉਹ ਮਤਲਬ ਕਿ ਅੱਗੋਂ ਨਿਕਲਣ ਵਾਲਾ ਹੋਏਗਾ, ਤੇ ਲੋਕ ਵੀ ਇਹਨਾਂ ਲੋਕਾਂ ਦੀ ਜਿਹੜੀ ਆ ਮਦਦ ਜਿਹੜੀ ਆ ਉਹਨੂੰ ਵੀ ਯਾਦ ਰੱਖਣਗੇ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, dainiksavera, ਫਿਰੋਜ਼ਪੁਰ।